ਜੇਕਰ ਔਲਾਦ ਵਿਗੜੀ ਹੋਵੇ ਤਾਂ ਸਿਆਣੇ ਕਹਿੰਦੇ ਹਨ ਕਿ ਉਸ ਦਾ ਵਿਆਹ ਕਰ ਦਵੋ। ਅਕਸਰ ਸਿਆਣਿਆਂ ਵੱਲੋਂ ਇਹ ਕਹਿੰਦੇ ਸੁਣਿਆ ਹੈ ਕਿ ਵਿਆਹ ਤੋਂ ਬਾਅਦ ਬੰਦਾ ਸੁਧਰ ਜਾਂਦਾ ਹੈ, ਪਰ ਜਨਾਬ ਇਹ ਪੁਲਿਸ ਦੀ ਗ੍ਰਿਫਤ 'ਚ ਮੂੰਹ ਲੁਕੋਈ ਆਉਂਦਾ ਮੁੰਡਾ ਸੁਧਰਨ ਦੀ ਬਜਾਏ ਹੋਰ ਵਿਗੜ ਗਿਆ। ਹਾਲੇ ਇਸ ਦੇ ਵਿਆਹ ਨੂੰ ਮਹਿਜ ਚਾਰ ਦਿਨ ਹੀ ਬੀਤੇ ਸਨ, ਪਰ ਵਿਆਹ ਦੇ ਚਾਰ ਦਿਨਾਂ ਬਾਅਦ ਹੀ ਇਹ ਮੁੰਡਾ ਲੁਧਿਆਣਾ ਦੇ ਥਾਣਾ ਡਿਵੀਜ਼ਨ ਨੰਬਰ ਸੱਤ ਦੇ ਬਾਹਰ ਅਜਿਹਾ ਕਾਰਾ ਕਰਕੇ ਫਰਾਰ ਹੋ ਗਿਆ ਸੀ ਕਿ ਜਿਸ ਤੋਂ ਬਾਅਦ ਪੂਰੇ ਥਾਣੇ ਦੀ ਪੁਲਿਸ ਚਾਰੇ ਪੈਰ ਚੁੱਕ ਕੇ ਇਸ ਮੁੰਡੇ ਦੇ ਪਿੱਛੇ ਪੈ ਗਈ ਤੇ ਫਿਰ ਇਸ ਮੁੰਡੇ ਨੂੰ ਫੜ ਕੇ ਥਾਣੇ ਲਿਆਂਦਾ ਗਿਆ ਤੇ ਹੁਣ ਥਾਣੇ ਆਏ ਇਸ ਮੁੰਡੇ ਦੇ ਵਿਆਹ ਵਾਲੇ ਸਾਰੇ ਚਾਅ ਲੱਥ ਗਏ ਨੇ। ਹੁਣ ਇਸ ਮੁੰਡੇ ਦੀ ਘਟੀਆ ਹਰਕਤ ਬਾਰੇ ਸੁਣ ਕੇ ਅਤੇ ਦੇਖ ਕੇ ਇਸ ਦੀ ਘਰ ਬੈਠੀ ਘਰਵਾਲੀ ਵੀ ਮਨੋਮਨੀ ਕਹਿੰਦੀ ਹੋਣੀ ਹੈ ਕਿ ਆਖਿਰ ਕਿੱਥੇ ਫਸ ਗਈ ਇਸ ਗਲਤ ਬੰਦੇ ਕੋਲ। ਹੁਣ ਤੁਸੀਂ ਪੂਰਾ ਮਾਮਲਾ ਸੁਣੋ ਪੁਲਿਸ ਅਧਿਕਾਰੀ ਦੇ ਜ਼ੁਬਾਨੀ।
ਅੱਜ ਦੀ ਜਿਹੜੀ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ ਜੀ, ਇਹ ਸਭ ਨੂੰ ਦੱਸਣ ਲਈ ਕਿ ਥਾਣੇ ਦੇ ਬਾਹਰੋਂ ਤੀਹ ਤਰੀਕ ਨੂੰ, ਪਿਛਲੀ ਤੀਹ ਤਰੀਕ ਨੂੰ ਮੋਟਰਸਾਈਕਲ ਚੋਰੀ ਹੋਇਆ ਸੀ ਜੀ, ਅਤੇ ਅਸੀਂ ਆਪਣੀ ਇਨਵੈਸਟੀਗੇਸ਼ਨ ਨਾਲ ਹੀ ਸਟਾਰਟ ਕਰ ਲਈ ਸੀ, ਕੈਮਰਾਜ਼ ਵਗੈਰਾ ਚੈੱਕ ਕੀਤੇ ਅਤੇ ਕੱਲ੍ਹ ਪਰਸੋਂ ਹੀ ਸਾਨੂੰ ਇਹਦੇ ਵਿੱਚ ਕਾਫੀ ਬਰੇ ਵੱਡਾ ਬ੍ਰੇਕ ਥਰੂ ਮਿਲਿਆ। ਅਸੀਂ ਜਿਹੜਾ ਅਕਿਊਜ਼ਡ ਹੈ ਉਹਨੂੰ ਫੜਿਆ ਅਤੇ ਨੌ ਮੋਟਰਸਾਈਕਲ ਹੋਰ ਰਿਕਵਰ ਕੀਤੇ, ਜੋ ਕਿ ਉਹਨੇ ਵੱਖ-ਵੱਖ ਟਾਈਮਾਂ 'ਤੇ ਵੱਖ-ਵੱਖ ਜਗ੍ਹਾ ਤੋਂ ਚੋਰੀ ਕੀਤੇ ਹੋਏ ਸੀ ਜੀ।
ਲੇਕਿਨ ਮੈਮ, ਅਮਨਦੀਪ ਦਾ ਬੈਕ ਬੈਕਗ੍ਰਾਉਂਡ ਕੀ ਹੈਗਾ ਵਾ?
ਇਸ ਟਾਈਮ 'ਤੇ ਤਾਂ ਫਿਲਹਾਲ ਉਹ ਵਿਹਲਾ ਸੀ, ਇਹੀ ਕੰਮ ਕਰਦਾ ਸੀ ਜੀ।
ਜੀ, ਤੇ ਮੋਟਰਸਾਈਕਲ ਕਿੱਥੇ ਖੜੇ ਕਰਦਾ ਸੀਗਾ ਤੇ ਕਿਸ ਨੂੰ ਵੇਚਦਾ ਸੀਗਾ?
ਮੋਟਰਸਾਈਕਲ ਅੱਗੋਂ ਇਹ ਆਪਣੇ ਨੋਨ 'ਚ ਹੀ ਜਿਵੇਂ ਲੋਕਾਂ ਨੂੰ ਵੇਚ ਦਿੰਦਾ ਸੀ, ਜਿਹੜੇ ਅੱਗੋਂ ਸਟੰਟਸ ਵਗੈਰਾ ਕਰਦੇ ਸੀ, ਬਹੁਤ ਹੀ ਚੀਪ ਰੇਟਸ 'ਤੇ ਇਹ ਵੇਚ ਦਿੰਦੇ ਸੀ ਅੱਗੇ।
ਜੀ ਜੀ।
ਤੇ ਮੈਡਮ, ਇਹਨਾਂ ਦਾ ਸਾਥੀ ਵੀ ਸੀਗਾ ਜਿਹੜਾ ਇੱਕ ਦੇ ਨਾਲ?
ਬਿਲਕੁਲ ਜੀ, ਇਹ ਦੋ ਲੋਕਾਂ ਨੇ ਚੋਰੀ ਕੀਤੀ ਸੀ। ਇਹਦਾ ਸਾਥੀ ਸੀ ਜਸਪ੍ਰੀਤ ਸਿੰਘ ਉਰਫ ਜੱਸੂ, ਉਹਦੇ ਮਗਰ ਸਾਡੀ ਟੀਮ ਲੱਗੀ ਹੋਈ ਹੈ ਜੀ, ਉਹ ਫਰਾਰ ਹੈ ਇਸ ਟਾਈਮ 'ਤੇ, ਅਤੇ ਜਿੱਦਾਂ ਹੀ ਸਾਨੂੰ ਕੁਛ ਪਤਾ ਲੱਗਦਾ ਜੀ ਉਹਨੂੰ ਵੀ ਅਰੈਸਟ ਕਰਾਂਗੇ।
ਮੈਮ, ਗੱਲਬਾਤ ਦੇ ਦੌਰਾਨ ਪਤਾ ਲੱਗਿਆ ਵੀ ਦੋ ਜਣੇ ਸੀਗੇ ਜਿਨ੍ਹਾਂ ਨੇ ਮੋਟਰਸਾਈਕਲ ਇਹ ਜਿਹੜਾ ਚੋਰੀ ਕੀਤਾ, ਹੋਰ ਵੀ ਇਹਨਾਂ ਦੇ ਨਾਲ ਅ, ਨੌਜਵਾਨ ਨੇ ਜਿਹੜੇ?
ਹਜੇ ਤਾਂ ਜੀ ਇਹ ਦੋ ਜਣਿਆਂ ਦਾ ਹੀ ਸਾਹਮਣੇ ਆਇਆ, ਬਾਕੀ ਇਹਨਾਂ ਦਾ ਦੋ ਦਿਨ ਦਾ ਪੁਲਿਸ ਰਿਮਾਂਡ ਹੈ, ਬਾਕੀ ਪੁੱਛਗਿੱਛ ਕਰਕੇ ਫਿਰ ਦੇਖਦੇ ਹਾਂ ਜੀ।
ਤੇ ਮੈਮ, ਕਿਹੜੀ ਜਗ੍ਹਾ ਤੋਂ ਇਹਨੂੰ ਅਰੈਸਟ ਕੀਤਾ?
ਰੋਡ ਨਾਕਾ ਲਾਇਆ ਸੀ ਜੀ, ਉੱਥੋਂ ਅਰੈਸਟ ਕੀਤਾ ਇਹਨੂੰ।
ਤੇ ਮੈਡਮ, ਇਹ ਨਸ਼ੇ ਦਾ ਵੀ ਆਦੀ ਹੈਗਾ, ਨਸ਼ੇ ਨੁਸ਼ੇ ਕਰਦਾ?
ਨਹੀਂ, ਨਸ਼ੇ ਦਾ ਆਦੀ ਨਹੀਂ ਹੈਗਾ ਜੀ।
ਕਿੰਨੇ ਦਿਨਾਂ ਦਾ ਰਿਮਾਂਡ ਮਿਲਿਆ?
ਦੋ ਦਿਨ ਦਾ।
ਇੱਕ
Thank you.
ਤੇ ਮੈਡਮ, ਇੱਕ ਗੱਲ ਹੋਰ ਪੁੱਛਣੀ ਸੀ ਵੀ ਇਹਨਾਂ ਚੋਂ ਕਿਸੇ ਵੀ ਮੋਟਰਸਾਈਕਲ ਦੀ ਐਫ ਆਈ ਆਰ ਹੋਈ ਹੈ ਇਸ ਥਾਣੇ 'ਚ ਜਾਂ ਕਿਸੇ ਥਾਣੇ 'ਚ ਹੋਈ ਹੋਈ ਹੈ ਹੁਣ?
ਮੈਮ ਕਿ
ਹਾਂ, ਪਹਿਲਾਂ ਇੱਕ ਐਫ ਆਈ ਆਰ ਹੋਈ ਹੋਈ ਹੈ ਇੱਕ ਮੋਟਰਸਾਈਕਲ ਦੀ, ਉਹ ਰਿਕਵਰ ਕੀਤਾ ਜੀ।
ਠੀਕ।
ਇੱਕ ਮੈਮ, ਕਿਹਾ ਜਾ ਰਿਹਾ ਕਿ ਇਸ ਨੌਜਵਾਨ ਦਾ ਹਲੇ ਨਵਾਂ ਨਵਾਂ ਵਿਆਹ ਹੋਇਆ ਸੀਗਾ।
ਬਿਲਕੁਲ ਜੀ, ਚਾਰ ਦਿਨ ਪਹਿਲਾਂ ਹੀ ਇਹਦਾ ਵਿਆਹ ਹੋਇਆ ਸੀ, ਹਾਂਜੀ।
ਪੁਲਿਸ ਅਧਿਕਾਰੀ ਨੇ ਦੱਸਿਆ ਕਿ ਇਸ ਮੁੰਡੇ ਦੇ ਕੋਲੋਂ ਆ ਦਸ ਮੋਟਰਸਾਈਕਲ ਬਰਾਮਦ ਕੀਤੇ ਗਏ ਹਨ, ਜਿਸ ਤੇ ਮਾਮਲਾ ਦਰਜ ਕਰਕੇ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਇਸ ਮੁਲਜ਼ਮ ਦੀ ਪਛਾਣ ਅਮਨਦੀਪ ਵਜੋਂ ਹੋਈ ਹੈ। Haqeeqat TV Punjabi ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।